ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਲਡ ਟਰੰਪ ਦੇ ਨਾਲ ਪੰਗਾ ਲੈਣਾ ਕੋਈ ਸੌਖਾ ਜਿਹਾ ਕੰਮ ਨਹੀਂ ਹੈ ਔਰ ਸਪੈਸ਼ਲੀ ਮਿਸਟਰ ਡੋਨਲਡ ਟਰੰਪ ਦੇ ਜਿਹੜੇ ਟੈਰਿਫਸ ਨੇ, ਉਹਨਾਂ ਤੋਂ ਸਾਰੀ ਦੁਨੀਆ ਦੇ ਲੀਡਰਸ ਜਿਹੜੇ ਨੇ ਉਹ ਤੰਗ ਨੇ ਤੇ ਉਹ ਕਿਸੇ ਨਾ ਕਿਸੇ ਤਰੀਕੇ ਕੋਈ ਚੰਗੀ ਡੀਲ ਅਮਰੀਕਾ ਦੇ ਨਾਲ ਕਰਨਾ ਚਾਹੁੰਦੇ ਨੇ। ਪਰ ਕੈਨੇਡਾ ਵਿੱਚ ਸੂਬਾ ਹੈ ਜੀ ਓਨਟੇਰੀਓ। ਓਨਟੇਰੀਓ ਦੇ ਜਿਹੜੇ ਪ੍ਰੀਮੀਅਰ ਨੇ ਮਿਸਟਰ ਡਗ ਫੋਰਡ, ਉਹਨਾਂ ਨੇ ਇੱਕ ਅਜਿਹੀ ਛੁਤਰੀ ਛੱਡੀ, ਅਜਿਹੀ ਅੱਗ ਲਗਾਈ ਕਿ ਉਹ ਮਿਸਟਰ ਡੋਨਲਡ ਟਰੰਪ ਦੇ ਸਿੱਧੀ ਜਾ ਕੇ ਲੱਗੀ। ਮਿਸਟਰ ਡੋਨਲਡ ਟਰੰਪ ਉਹਦੇ ਨਾਲ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ ਨੇ। ਹੁਣ ਡਗ ਫੋਰਡ ਨੇ ਕਿਹਾ ਕਿ ਮੈਂ 1 ਮਿੰਟ ਦੀ ਇੱਕ ਕਮਰਸ਼ੀਅਲ ਚਲਾਉਣੀ ਹੈ, ਇੱਕ ਐਡ ਚਲਾਉਣੀ ਹੈ, ਜਿਹਦੇ ਤੇ ਮੈਂ 75 ਮਿਲੀਅਨ ਡਾਲਰ ਜਿਹੜਾ ਹੈਗਾ ਓਨਟੇਰੀਓ ਦੀ ਸਰਕਾਰ ਖਰਚ ਕਰੇਗੀ, ਇੱਕ ਰਾਜ ਦੀ ਸਰਕਾਰ ਖਰਚ ਕਰੇਗੀ। ਉਹ ਐਡ ਜਿਹੜੀ ਬਣੀ ਹੈ, ਉਹ ਅਮਰੀਕਾ ਦੇ ਜਿਹੜੇ ਟੀਵੀ ਨੈਟਵਰਕਸ ਨੇ ਉਹਨਾਂ ਦੇ ਉੱਪਰ ਚੱਲੂਗੀ।
You see, at first, when someone says, "Let's impose tariffs on foreign imports," it looks like they're doing the patriotic thing by protecting American products and jobs. And sometimes for a short while it works, but only for a short time. What eventually occurs is, first, homegrown industries start relying on government protection in the form of high tariffs. They stop competing and stop making the innovative management and technological changes they need to succeed in world markets. And then, while all this is going on, something even worse occurs. High tariffs inevitably lead to retaliation by foreign countries and the triggering of fierce trade wars. The result is more and more tariffs, higher and higher trade barriers, and less and less competition. So soon, because of the prices made artificially high by tariffs that subsidize inefficiency and poor management, people stop buying. Then the worst happens. Markets shrink and collapse, businesses and industries shut down, and millions of people lose their jobs. The memory of all this occurring back in the 30s made me determined when I came to Washington to spare the American people the protectionist legislation that destroys prosperity.
1 minute the add ਦੇ ਵਿੱਚ ਇੱਕ ਪੁਰਾਣੇ ਰਾਸ਼ਟਰਪਤੀ 1987 ਦੇ ਵਿੱਚ ਮਿਸਟਰ ਜਿਹੜੇ ਰੀਗਲ ਸੀਗੇ, ਰੋਨਾਲਡ ਰੀਗਲ, ਉਹਨਾਂ ਦੀ ਇੱਕ ਸਪੀਚ ਦੇ ਵਿੱਚੋਂ ਕੁਝ ਕੁ ਲਾਈਨਾਂ ਲਈਆਂ ਗਈਆਂ, ਜਿਹਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਨੇ ਕਿ ਜਿਹੜਾ ਟੈਰਿਫ ਹੈ ਉਹ ਖਰਾਬ ਕਰੇਗਾ, ਟੈਰਿਫ ਦੇ ਨਾਲ ਅਮਰੀਕਨਸ ਦੀਆਂ ਜੌਬਸ ਜਾਣਗੀਆਂ ਤੇ ਟੈਰਿਫ ਦੇ ਨਾਲ ਨੁਕਸਾਨ ਹੁੰਦਾ ਹੈ। ਇਹ ਐਡ ਨੂੰ ਸਾਰੇ ਵੱਡੇ ਵੱਡੇ ਅਮਰੀਕਾ ਦੇ ਨੈਟਵਰਕਸ ਦੇ ਉੱਪਰ ਚਲਾਇਆ ਗਿਆ ਔਰ ਉਸ ਤੋਂ ਬਾਅਦ ਸਾਰੀ ਦੁਨੀਆ ਨੇ ਵੇਖਿਆ। ਮਿਸਟਰ ਡੋਨਲਡ ਟਰੰਪ ਨੇ ਫਿਰ ਇਹਦੇ ਵਿਚਾਲੇ ਧਮਕੀ ਦਿੱਤੀ ਕਿ ਜੇ ਤੁਸੀਂ ਇਸ ਤਰ੍ਹਾਂ ਦੀ ਐਡ ਚਲਾ ਰਹੇ ਹੋ ਤਾਂ ਅਸੀਂ ਤੁਹਾਡੇ ਨਾਲ ਜਿਹੜੀ ਟੈਰਿਫ ਵਾਲੀ ਡੀਲ ਹੈ ਉਹ ਅਸੀਂ ਕੈਂਸਲ ਕਰ ਦਿਆਂਗੇ, ਅਸੀਂ ਹੋਰ ਟੈਰਿਫ ਲਾਵਾਂਗੇ। ਉਸ ਤੋਂ ਬਾਅਦ ਹੋਇਆ ਕੀ ਕਿ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਮਿਸਟਰ ਟਰੰਪ ਨੇ ਕਿ ਇਸ ਐਡ ਨੂੰ ਹਟਾਇਆ ਜਾਵੇ। ਇਹ ਵੀਕਐਂਡ ਤੋਂ ਪਹਿਲਾਂ ਦੀ ਗੱਲ ਸੀ।
ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਵੀਕਐਂਡ ਤੇ ਇਹ ਐਡ ਚੱਲੇਗੀ ਔਰ ਅਮਰੀਕਾ ਦੇ ਵਿੱਚ ਜਿਹੜੀਆਂ ਗੇਮਸ ਹੋ ਰਹੀਆਂ ਨੇ, ਜਿਹੜੀ ਅਮਰੀਕਾ ਲੀਗ ਚੈਂਪੀਅਨਸ਼ਿਪ ਸੀਰੀਜ਼ ਹੈ, ਉਹਨਾਂ ਦੇ ਵਿੱਚ ਵੀ ਚੱਲੇਗੀ। ਸੋ ਵੀਕਐਂਡ ਤੇ ਵੀ ਇਹ ਐਡ ਚੱਲੀ ਤੇ ਗੇਮਸ ਦੇ ਵਿੱਚ, ਲੀਗ ਦੇ ਵਿੱਚ ਵੀ ਇਹ ਐਡ ਚੱਲੀ, ਸਾਰੇ ਅਮਰੀਕਾ ਤੱਕ ਪਹੁੰਚਾ ਦਿੱਤੀ ਗਈ। ਉਸ ਤੋਂ ਬਾਅਦ ਹੁਣ ਮਿਸਟਰ ਡਗ ਫੋਰਡ ਕਹਿੰਦੇ ਨੇ ਜੀ, ਮਿਸ਼ਨ ਅਕੰਪਲਿਸ਼ਡ। ਉਹ ਕਹਿੰਦੇ ਅਸੀਂ ਆਪਣਾ ਟੀਚਾ ਪੂਰਾ ਕਰਤਾ ਹੈ। ਉਹਨਾਂ ਨੇ ਇਹ ਵੀ ਦਿਖਾਇਆ ਕਿ 1 ਬਿਲੀਅਨ ਵਿਊਜ਼ ਜਿਹੜੇ ਨੇਗੇ ਉਹ ਇੱਕ ਨੈਟਵਰਕ ਦੇ ਉੱਪਰ ਹੋਏ ਨੇ। ਕਹਿੰਦੇ ਸਿਰਫ ਅਮਰੀਕਾ ਦੇ ਵਿੱਚ ਹੀ ਇਹ ਐਡ ਨਹੀਂ ਵੇਖੀ ਗਈ, ਇਹ ਇੰਗਲੈਂਡ ਦੇ ਵਿੱਚ ਵੀ ਵੇਖੀ ਗਈ, ਭਾਰਤ ਦੇ ਵਿੱਚ ਵੀ ਵੇਖੀ ਗਈ, ਬਹੁਤ ਸਾਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਇਹ ਐਡ ਅਸੀਂ ਪਹੁੰਚਾਤੀ ਹੈ। ਅਸੀਂ ਆਪਣਾ ਮੈਸੇਜ ਜਿਹੜਾ ਹੈ ਉਹ ਅਮਰੀਕਾ ਦੇ ਲੋਕਾਂ ਤੱਕ ਪਹੁੰਚਾਤਾ ਹੈ। ਇਹਦੇ ਨਾਲ ਹੁਣ ਤਕਲੀਫ ਹੋਈ ਮਿਸਟਰ ਡੋਨਲਡ ਟਰੰਪ ਨੂੰ ਬਹੁਤ ਜ਼ਿਆਦਾ ਤੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਹੈ। ਦੇਖੋ, ਪਹਿਲਾਂ ਤਾਂ G7 countries ਦੇ ਵਿੱਚੋਂ ਸਿਰਫ ਇੱਕ ਕੈਨੇਡਾ ਹੀ ਹੈ ਜਿਹਦੇ ਨਾਲ ਹਲੇ ਅਮਰੀਕਾ ਦੀ ਡੀਲ ਫਾਈਨਲ ਨਹੀਂ ਹੋਈ, ਕਿਸੇ ਪਾਸੇ ਨਹੀਂ ਚੜ੍ਹੀ। ਹੁਣ US ਨੇ 35% ਟੈਰਿਫ ਲਗਾਇਆ ਹੋਇਆ ਔਨ ਆਲ ਕੈਨੇਡੀਅਨ ਗੁੱਡਸ ਔਰ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੇ ਟ੍ਰੇਡਸ ਨੇ ਉਹ ਫ੍ਰੀ ਟ੍ਰੇਡ ਕਰਕੇ ਐਗਜ਼ੈਂਪਟ ਹੋ ਜਾਂਦੀਆਂ ਨੇ, ਲੇਕਿਨ 50% ਮੈਟਲ ਦੇ ਉੱਪਰ, 25% ਆਟੋਮੋਬਾਈਲ ਦੇ ਉੱਪਰ ਕੈਨੇਡਾ ਦੀ ਇਕਨੋਮੀ ਹਿੱਟ ਹੋ ਰਹੀ ਸੀ ਔਰ ਸਭ ਤੋਂ ਜ਼ਿਆਦਾ ਹਿੱਟ ਹੋ ਰਹੀ ਸੀ ਓਨਟੇਰੀਓ ਦੀ। ਓਨਟੇਰੀਓ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮਿਸਟਰ ਡਗ ਫੋਰਡ ਨੇ ਇਹ ਕਿਹਾ ਸੀਗਾ ਕਿ ਜਿੰਨੀ ਵੀ ਅਮਰੀਕਨ ਲਿਕਰ ਹੈ ਉਹ ਸਾਰੀਆਂ ਸ਼ੈਲਫਾਂ ਤੋਂ ਚੱਕ ਦਿਓ। ਫਿਰ ਉਹਨਾਂ ਨੇ ਕਿਹਾ ਸੀ ਕਿ ਜੇ ਅਮਰੀਕਾ ਨੇ ਇਸ ਤਰ੍ਹਾਂ ਦੀ ਟੈਰਿਫ ਲਗਾਈ ਤਾਂ ਉਸ ਵਕਤ ਫਿਰ ਅਸੀਂ ਤੁਹਾਡੀ ਐਨਰਜੀ, ਜਿਹੜੀ ਬਿਜਲੀ ਅਸੀਂ ਤੁਹਾਨੂੰ ਦਿੰਨੇ ਆ, ਅਸੀਂ ਬੰਦ ਕਰ ਦਿਆਂਗੇ। ਫਿਰ ਹੁਣ ਜਿਹੜੀਆਂ ਕਾਰ ਮੈਨੂਫੈਕਚਰ, ਕਾਰ ਬਣਾਉਣ ਵਾਲੀਆਂ ਜਿਹੜੀਆਂ ਕੰਪਨੀਆਂ ਓਨਟੇਰੀਓ ਦੇ ਵਿੱਚ ਲੱਗੀਆਂ ਨੇ, ਹੁਣ ਉਹਨਾਂ ਨੇ ਆਪਣਾ ਬੋਰੀਆ ਬਿਸਤਰਾ ਬੰਨ੍ਹ ਲਿਆ ਕਿ ਅਸੀਂ ਅਮਰੀਕਾ ਮੂਵ ਹੋਣ ਲੱਗੇ ਹਾਂ ਤੇ ਉਹਦੇ ਨਾਲ ਓਨਟੇਰੀਓ ਨੂੰ ਨੁਕਸਾਨ ਬਹੁਤ ਹੈ। ਬੇਸ਼ੱਕ ਇਸ ਤੋਂ ਬਾਅਦ ਮਿਸਟਰ ਟਰੰਪ ਨੇ 10% ਟੈਰਿਫ ਹੋਰ ਵਧਾਤਾ, ਚਾਹੇ ਵਧਾ ਦੇਣ, ਲੇਕਿਨ ਜੋ ਇਹਨਾਂ ਨੇ ਸਟੈਂਡ ਲਿਆ, ਘੱਟੋ ਘੱਟ ਜਿਹੜੀ ਜਨਤਾ ਹੈ ਉਹ ਇਸ ਗੱਲ ਕਰਕੇ ਖੁਸ਼ ਹੈ ਕਿ ਮਿਸਟਰ ਡੋਨਲਡ ਟਰੰਪ ਜਦੋਂ ਕੈਨੇਡਾ ਨੂੰ 51ਵੀਂ ਸਟੇਟ ਬਣਾਉਣ ਦੀ ਗੱਲ ਕਰਦੇ ਆ, ਅੱਜ ਇਸ ਵਾਰੀ ਪਹਿਲਾਂ ਉਹਨਾਂ ਨੂੰ ਜਵਾਬ ਪਹਿਲੀ ਵਾਰੀ ਮਿਲਿਆ।